ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ, ਜੰਮ ਜੰਮ ਜੀ ਹਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਸ਼ਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇੱਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਸ਼ਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪ ਨੂੰ ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਹੈ ਹੀ ਨਹੀਂ ਦੁਨੀਆ 'ਚ। ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ, ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ, ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ ਗਾ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਅਪਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ।
ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਏ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ, ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ, ਸਾਡੀ ਇੰਡਸਟਰੀ ਦੇ ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਪੁੱਛਿਆ ਕਰੋ ਜਿਹੜੀਆਂ ਨਾ ਪੁੱਛੋ ਜਿਹੜੀ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਸ਼ਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ, ਮਾਣ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ।
ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਨੇ, ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਉਹ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਕੋਈ ਸਰਦੂਲ ਦਾ ਨਹੀਂ ਕੋਈ, ਤੇ ਜਿਹਨਾਂ ਤੁਸੀਂ ਵੱਡੇ ਫਨਕਾਰ ਨੇ, ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਸ਼ੁਕਰੀਆ। ਮੇਰੀ ਇੱਕ ਸਮਝ 'ਚ ਨਹੀਂ, ਉਹ ਇਹ ਹੈ, ਪੋਡਕਾਸਟਾਂ ਚਾਹੀਏ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਕਰਦੇ ਹਾਂ। ਸਾਡੇ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਕੇ ਪੋਡਕਾਸਟ, ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਜਿਹੜੇ ਬਹੁਤ ਅਜੀਬ ਤੇ ਪੁੱਛਣਾ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਕਿ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇੱਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਰੱਬ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਸ਼ਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਕੁਛ ਹੋ ਗਈ, ਸਾਡੀਆਂ ਵੀ ਹੈਗੀਆਂ ਨੇ। ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ ਜੀ, ਸਦਕੇ ਕਰੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ, ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਇੱਕ ਅਸੀਂ ਕਰਦੇ ਹਾਂ ਜੀ ਚੇਤ ਸਮ ਜੀ ਸਦਕੇ। ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਦੂਜਾ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇੱਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੈ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਛਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ।
ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ। ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਸ਼ਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ, ਆਪਣੇ ਬਾਰੇ ਦੱਸੋ, ਆਪਣੇ ਗਾਣਿਆਂ ਬਾਰੇ ਦੱਸੋ, ਆਪਣੀ ਜਰਨੀ ਬਾਰੇ ਦੱਸੋ, ਤੁਸੀਂ ਕਿੰਨੇ ਅੱਛੇ ਅੱਛੇ ਗਾਣੇ ਦਿੱਤੇ ਉਹਦੇ ਬਾਰੇ ਦੱਸੋ। ਤੁਹਾਡੇ ਨਾਲ ਗਾਣਾ ਗਾਉਂਦੇ ਰਹੇ ਨੇ ਫਕੀਰ ਚੰਦ ਪਤੰਗਾ ਸਾਹਿਬ, ਉਹਨਾਂ ਬਾਰੇ ਜ਼ਿਕਰ ਕਰੋ, ਕੰਪਨੀਆਂ ਬਾਰੇ ਜ਼ਿਕਰ ਕਰੋ, ਪ੍ਰੋਡਿਊਸਰ ਸਾਹਿਬਾਨ ਬਾਰੇ ਜ਼ਿਕਰ ਕਰੋ, ਅੱਛੇ ਲੋਕਾਂ ਬਾਰੇ ਜ਼ਿਕਰ ਕਰੋ। ਮਿਹਰਬਾਨੀ, ਸ਼ੁਕਰੀਆ। ਯਾਰ, ਮੇਰੀ ਗੱਲ ਇੱਕ ਸਮਝ 'ਚ ਨਹੀਂ ਆ ਰਹੀ, ਉਹ ਇਹ ਹੈ ਕਿ ਇਹ ਜਿਹੜੀਆਂ ਪੋਡਕਾਸਟਾਂ ਚੱਲ ਰਹੀਆਂ ਨੇ, ਇੱਕ ਸਾਡੇ ਬੜੇ ਹੀ, ਅਸੀਂ ਉਹਨਾਂ ਨੂੰ ਬੜਾ ਸਤਿਕਾਰ ਕਰਦੇ ਹਾਂ, ਸਾਡੇ ਭੈਣ ਜੀ ਨੇ ਸੁਚੇਤ ਬਾਲਾ ਜੀ, ਉਹ ਜੰਮ ਜੰਮ ਜੀ ਸਦਕੇ ਪੋਡਕਾਸਟ ਕਰਨ। ਔਰ ਪੋਡਕਾਸਟ ਵਾਲਿਆਂ ਨੂੰ ਵੀ ਮੇਰੀ ਬੇਨਤੀ ਹੈ ਕਿ ਤੁਸੀਂ ਜੰਮ ਜੰਮ ਜੀ ਸਦਕੇ ਹਰ ਕਲਾਕਾਰ ਦੀ ਪੋਡਕਾਸਟ ਕਰੋ, ਪਰ ਸਵਾਲ ਇਹੋ ਜਿਹੇ ਨਾ ਪੁੱਛੋ ਜਿਹੜੇ ਬਹੁਤ ਅਜੀਬ ਤੇ ਪੁੱਛਣ ਯੋਗ ਨਾ ਹੋਣ। ਇੱਕ ਤਾਂ ਇਹ ਹੈ। ਦੂਜਾ ਕਾਰਨ ਇਹ ਹੈ, ਸੁਚੇਤ ਬਾਲਾ ਭੈਣ ਜੀ, ਤੁਸੀਂ ਬਹੁਤ ਅੱਛਾ, ਤੁਸੀਂ ਰਾਈਜ਼ ਕੀਤਾ ਹੈ ਪੰਜਾਬੀ ਇੰਡਸਟਰੀ ਤੇ, ਬਹੁਤ ਅੱਛਾ ਤੁਸੀਂ ਆਪਣੇ ਆਪ ਨੂੰ ਰੱਖਿਆ, ਗਾਇਆ, ਪਰ ਤੁਹਾਡਾ ਕੋਈ ਹੱਕ ਨਹੀਂ ਬਣਦਾ ਕਿ ਤੁਸੀਂ ਜਿਹੜੇ ਬਹੁਤ ਅੱਛੇ ਅੱਛੇ ਸਿੰਗਰ ਨੇ ਸਾਡੀ ਇੰਡਸਟਰੀ ਦੇ, ਲੈਜੈਂਡਸ ਨੇ, ਉਹਨਾਂ ਨੂੰ ਤੁਸੀਂ ਇੱਦਾਂ ਦੀਆਂ ਆਪੱਤੀਜਨਕ ਚੀਜ਼ਾਂ ਕਹੋ। ਮੈਨੂੰ ਐਜ਼ ਏ ਛੋਟਾ ਬ੍ਰਦਰ ਸਮਝ ਲਓ ਜਾਂ ਬੱਚਾ ਸਮਝ ਲਓ, ਤੁਹਾਨੂੰ ਵੀ ਮੇਰੀ ਬੇਨਤੀ ਹੈ ਤੇ ਪੋਡਕਾਸਟ ਜਿਹੜੇ ਕਰਦੇ ਨੇ ਉਹਨਾਂ ਨੂੰ ਵੀ ਬੇਨਤੀ ਹੈ, ਯਾਰ ਚੀਜ਼ਾਂ ਉਹ ਪੁੱਛਿਆ ਕਰੋ ਜਿਹੜੀਆਂ ਜਾਇਜ਼ ਹੋਣ। ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਘਰ ਖਰਾਬ ਕਰਨ, ਉਹ ਨਾ ਪੁੱਛੋ ਜਿਹੜੀਆਂ ਕਿਸੇ ਦਾ ਦਿਲ ਦੁਖੀ ਕਰਨ, ਹਰਟ ਕਰਨ। ਸੁਰਿੰਦਰ ਸ਼ਿੰਦਾ ਸਾਹਿਬ ਸਾਡੇ ਬੜੇ ਵੱਡੇ ਲੈਜੈਂਡ ਨੇ ਔਰ ਉਹਨਾਂ ਵਰਗਾ ਗਾਣਾ ਬਹੁਤ ਹਿੱਕ ਦੇ ਜ਼ੋਰ ਨਾਲ ਉਹਨਾਂ ਨੇ ਗਾਇਆ। ਮਾਣਕ ਸਾਹਿਬ ਨੇ ਐਸਾ ਗਾਇਆ, ਉਹਨਾਂ ਵਰਗਾ ਕੋਈ ਹੈ ਹੀ ਨਹੀਂ ਦੁਨੀਆ 'ਚ। ਗੁਰਦਾਸ ਮਾਨ ਸਾਹਿਬ, ਉਹਨਾਂ ਵਰਗਾ ਨਹੀਂ ਕੋਈ, ਸਰਦੂਲ ਭਾਜੀ ਵਰਗਾ ਨਹੀਂ ਕੋਈ। ਤੇ ਜਿਨ੍ਹਾਂ ਜਿਨ੍ਹਾਂ ਦੇ ਤੁਸੀਂ ਨਾਮ ਲੈ ਰਹੇ ਹੋ, ਬੜੇ ਵੱਡੇ ਵੱਡੇ ਫਨਕਾਰ, ਅੱਛੇ ਲੋਕ ਨੇ। ਅਸੀਂ ਪਰਸਨਲੀ ਉਹਨਾਂ ਨੂੰ ਮਿਲੇ ਆ, ਅਸੀਂ ਜਾਣਦੇ ਹਾਂ ਔਰ ਸਾਡੇ ਘਰ ਆਉਣਾ ਜਾਣਾ ਰਿਹਾ ਸਾਰਿਆਂ ਦਾ। ਸਾਡੇ ਨਾਲ ਨਹੀਂ ਕਦੀ ਇਦਾਂ ਦੀ ਕੁਝ ਹੋ ਗਈ। ਸਾਡੀਆਂ ਧੀਆਂ ਭੈਣਾਂ ਵੀ ਹੈਗੀਆਂ, ਮਾਵਾਂ ਹੈਗੀਆਂ ਨੇ। ਪਰ ਭੈਣ ਜੀ, ਮੇਰੀ ਤੁਹਾਨੂੰ ਵੀ ਗੁਜ਼ਾਰਿਸ਼ ਹੱਥ ਜੋੜ ਕੇ ਕਿ ਪੋਡਕਾਸਟ ਕਰੋ, ਜੀ ਸਦਕੇ ਕਰੋ, ਪਰ ਇਦਾਂ ਦੀਆਂ ਚੀਜ਼ਾਂ ਨਾ ਕਰੋ।